ਜੇ ਮੈਡਮ ਨਾ ਚੁੱਪ ਹੋਈ, ਮੈਂ ਸਾਰੇ ਲੈਣ ਦੇਣ ਕੱਢ ਦੂੰਗਾ 2017 ਤੋਂ ਲੈ ਕੇ ਅੱਜ ਤੱਕ।
ਕਿਸ ਤਰ੍ਹਾਂ ਦੇ ਲੈਣ ਦੇਣ?
ਬੜੇ ਲੈਣ ਦੇਣ।
ਨਹੀਂ, ਫਿਰ ਵੀ ਥੋੜਾ ਜਿਹਾ ਆਈਡੀਆ ਦੇ ਦਿਓ।
ਉਹਨਾਂ ਨੂੰ ਦੱਸਾਂਗਾ ਨਾ ਜਿਹਦੇ ਜਿਹਦੇ ਕੋਲ ਕਾਉਂਸਲਰਾਂ ਕੋਲ ਕੀ ਕੀ ਲਿਆ 2017 ਚ, ਤੇ ਫਿਰ ਕੱਲ ਦੱਸ ਦਾਂਗਾ ਕੀ ਕੀਤਾ।
ਇਹ ਚੇਤਾਵਨੀ ਹੈ ਮੈਡਮ ਨੂੰ।
ਖੁੱਲ ਕੇ ਚੇਤਾਵਨੀ ਹੈ, ਕੋਈ ਲਿਹਾਜ਼ ਨਹੀਂ, ਤੇ ਵਿਦ ਪ੍ਰੂਫ ਤੁਹਾਨੂੰ ਮੈਂ ਦੱਸੂਗਾ ਭਾਜੀ ਇਹ ਚੀਜ਼ਾਂ ਤੇ ਇਹ ਬੰਦੇ ਜੇ ਬਾਈ ਨੇਮ ਦੇ ਦੂੰਗਾ ਸਾਰਾ ਕੁਝ।
ਰੰਧਾਵਾ ਸਾਹਿਬ ਨੇ ਵੀ ਨੋਟਿਸ ਭੇਜਿਆ, ਲੀਗਲ ਨੋਟਿਸ। ਤੁਸੀਂ ਵੀ ਪ੍ਰਧਾਨ ਬਣੇ ਹੋ ਅੰਮ੍ਰਿਤਸਰ ਦੇ ਸ਼ਹਿਰੀ ਦੇ, ਤੁਸੀਂ ਵੀ ਟੈਚੀਆਂ ਰਾਹੀਂ ਪੈਸੇ ਦਿੱਤੇ ਜਾਂ ਕਿਵੇਂ ਤੁਹਾਨੂੰ ਪ੍ਰਧਾਨ? ਸਿੱਧੂ ਸਾਹਿਬ ਨੂੰ ਤਾਂ ਬੜੀ ਵਾਰ ਮਨਾਇਆ ਪਾਰਟੀ ਨੇ,
ਹੁਣ ਨਹੀਂ ਭਾਜੀ, ਹੁਣ ਮਾਫੀ ਨਹੀਂ ਮਿਲਣੀ ਬਾਈ ਜੀ,
ਮਨਾ ਲਿਆ ਤਾਂ ਉੱਪਰ ਲੀਡਰਸ਼ਿਪ ਨਾਲ ਤਾਂ ਸਾਡੀ, ਉਹ ਕਹਿੰਦੇ ਸਾਡੀ ਉੱਪਰਲੀ ਲੀਡਰਸ਼ਿਪ ਨਾਲ ਪੂਰੀ ਗੱਲਬਾਤ।
ਕਿਸੇ ਨੇ ਨਹੀਂ ਮਨਾਉਣਾ, ਕਿਸੇ ਨੇ ਨਹੀਂ ਮਨਾਉਣਾ, ਕਿਸੇ ਨੇ ਨਹੀਂ ਮਨਾਉਣਾ। ਮੈਨੂੰ ਪੁੱਛ ਲਓ, ਸਿੱਧੂ ਸਾਹਿਬ ਦੇ ਨਾਲ ਕੋਈ ਬੰਦਾ ਦੱਸ ਦੋ 3 ਮਹੀਨੇ ਤੋਂ ਵੱਧ ਕੋਈ ਕੱਟਿਆ ਹੋਵੇ, ਖੁੱਲਾ ਚੈਲੰਜ, ਚਾਹੇ ਉਹ ਪੀਏ ਹੋਣ ਚਾਹੇ ਇਹਨਾਂ ਦੇ ਰਿਸ਼ਤੇਦਾਰ ਹੋਣ, 3 ਮਹੀਨੇ 4 ਮਹੀਨੇ ਤੋਂ ਵੱਧ ਮਨਿਆਦ ਨਹੀਂ ਹੈ ਕਿਸੇ ਦੀ ਨਵਜੋਤ ਸਿੰਘ ਸਿੱਧੂ ਨਾਲ ਕੱਟ ਲੇ, ਉਹਦੀ ਮਨਿਆਦ ਹੋਊਗੀ। ਜਿਹੜਾ ਗਾਲਾਂ ਸੁਣਦਾ ਹੋਊਗਾ, ਜਿਹੜਾ ਗਾਲਾਂ ਉਹਦੀਆਂ ਸੁਣਦਾ ਹੋਊਗਾ ਉਹਦੀ ਮਨਿਆਦ ਹੋਊਗੀ। ਕਿਰਦਾਰ ਵਾਲੇ ਬੰਦੇ ਦੇ ਨਾਲ ਨਵਜੋਤ ਸਿੰਘ ਸਿੱਧੂ ਨਹੀਂ ਬਹਿ ਸਕਦਾ।
ਤੁਹਾਡਾ ਤੇ ਆਉਣਾ ਜਾਣਾ ਸੀ ਕਾਫੀ।
ਮੈਂ ਹੈ ਸੀ ਜੋ ਕਰਾ ਰਹੀ ਬੀਜੇਪੀ ਕਰਾ ਰਹੀ ਹੈ।
ਮਜੀਠੀਆ ਨਾਲ ਵੀ ਤਾਂ ਜੱਫੀਆਂ ਪਾ ਲਈਆਂ ਸੀ ਸਿੱਧੂ ਸਾਹਿਬ ਨੇ।
ਉਹ ਯਾਰ ਤੂੰ ਗਾਲਾਂ ਕੱਢਦੇ ਮੇਰੇ ਵੀਰ ਉਹਨਾਂ ਨੂੰ, ਸ਼ਾਮੀ ਤੇਰੇ ਕੋਲ ਜੱਫੀਆਂ ਪਾ ਲੈਣਗੇ, ਉਹਨਾਂ ਨੇ ਕਿਹੜੀ ਗੱਲ ਹੈ?
ਹੂੰ ਹੂੰ
ਉਹਨਾਂ ਦੇ ਟੱਬਰ ਦਾ ਕੋਈ ਨਹੀਂ ਹੈ, ਉੱਤੋਂ ਬੋਲ ਰਿਹਾ ਸਵੇਰੇ ਸ਼ਾਮੀ ਕਿੱਥੋਂ ਬੋਲਦੇ, ਉਹਨਾਂ ਨੇ ਕੋਈ ਗੱਲ ਨਹੀਂ। ਮਜੀਠੀਆ ਨੂੰ ਵੀ ਉਹਨਾਂ ਨੇ ਮਿੰਟ 'ਚ ਪਹਿਲਾਂ ਪੱਟ ਤੇ ਥਾਪੀ ਮਾਰ ਕੇ ਆ ਜਾ ਮਜੀਠੀਆ, ਬਾਅਦ ਸ਼ਾਮੀ ਜੱਫੀ ਪਾ ਲਈ, ਉੱਠ ਉੱਠ ਜੱਫੀ ਪਾ।
ਹੂੰ
ਅਜੀਤ ਅਖਬਾਰ ਦਾ ਹੀ ਪ੍ਰੋਗਰਾਮ ਸੀ।
ਹੂੰ
ਦੁਰ ਲਾਨਤ ਇਹੋ ਜਿਹੇ ਬੰਦੇ ਦੇ, ਕਦੀ ਜ਼ਿੰਦਗੀ 'ਚ ਨਹੀਂ ਇਹੋ ਜਿਹੇ ਬੰਦੇ ਨੂੰ ਜਿਹੜਾ ਬੰਦਾ ਕਿਰਦਾਰ ਵਾਲਾ ਕਰਾ, ਕਿਰਦਾਰ ਵਾਲਾ ਕੱਖ ਨਹੀਂ।
ਹੂੰ। ਇਹ ਸਿੱਧੂ ਪਰਿਵਾਰ ਨਾਲ ਉਹਨਾਂ ਦਿਨਾਂ ਦੇ ਵਿੱਚ ਤਾਂ ਤੁਸੀਂ ਇਹਨਾਂ ਨੂੰ ਮਾਤਾ ਵੀ ਬੁਲਾਉਂਦੇ ਰਹੇ ਕਿ ਮੇਰੀ ਮਾਂ ਦੇ ਬਰਾਬਰ ਹੈ ਮੈਡਮ ਸਿੱਧੂ, ਤੇ ਅੱਜ ਇਸ ਤਰ੍ਹਾਂ ਬੋਲਣਾ ਕਿੰਨਾ ਕੁ ਉੱਚਿਤ ਸਮਝਦੇ?
ਮਸਲਾ ਤੇ ਇਹ ਹੈ, ਉਹਨਾਂ ਨੇ ਬੀਜੇਪੀ ਦੇ ਨਾਲ ਤੈਅ ਕਰ ਲਿਆ, ਉਹਨਾਂ ਨੇ ਬੀਜੇਪੀ 'ਤੇ ਜਾਣਾ ਹੈ। ਬੀਜੇਪੀ ਦੇ ਵਰਕਰ ਕਹਿੰਦੇ ਨੇ ਸਾਡੇ ਨਾ ਆਉਣ ਸਾਡੀ ਪਾਰਟੀ 'ਚ, ਬੀਜੇਪੀ ਤੇ ਲੈ ਕੇ ਨਹੀਂ ਰਾਜੀ, ਪਰ ਇਹ ਲੱਗੇ ਨੇ ਆਪਾਂ ਬੀਜੇਪੀ 'ਤੇ ਚੱਲ ਜਾਈਏ, ਕਾਂਗਰਸ 'ਚ ਸਾਡਾ ਹੁਣ ਗੁਜ਼ਾਰਾ ਨਹੀਂ।
ਬਿੱਟੂ ਵੀ ਆਂਦਾ ਜੇ ਝਾੜੂ ਦੇ ਤੀਲਾ ਤੀਲਾ ਹੋਣ ਤੋਂ ਪਹਿਲਾਂ ਹੀ ਜਿਹੜੀ ਕਾਂਗਰਸ ਪਾਰਟੀ ਜਿਹੜੀ ਹੈ ਤੀਲਾ ਤੀਲਾ ਹੋ ਰਹੀ ਹੈ।
ਇਹਨਾਂ ਦੀ ਬਿੱਟੂ ਨਾਲ ਹੀ ਲੜਾਈ ਪੈਣੀ ਹੈ ਯਾਰ।
ਹੂੰ
ਉਹਨਾਂ ਨੇ ਬਿੱਟੂ ਨੂੰ ਵੀ ਸੁਪਨਾ ਦਿੱਤਾ ਮੁੱਖ ਮੰਤਰੀ ਦਾ ਤੇ ਇਹਨਾਂ ਨੂੰ ਵੀ ਦਿੱਤਾ।
ਹੂੰ
ਲੜਾਈ ਇਹਨਾਂ ਦੀ ਬਿੱਟੂ ਨਾਲ ਹੀ ਪੈਣੀ ਹੈ। ਇਹਨਾਂ ਨੂੰ ਬਿੱਟੂ ਵੀ ਉਹੋ ਜਿਹਾ ਹੀ ਹੈ। ਇੱਕ ਗੱਲ ਤੁਹਾਨੂੰ ਦੱਸਦਾ, ਬਿੱਟੂ ਵੀ ਬਿਆਨ ਦੇ ਲੱਗਿਆ ਨਹੀਂ ਪਤਾ ਲੱਗਦਾ ਬਿੱਟੂ ਨੂੰ ਮੈਂ ਕੀ ਦੇ ਰਿਹਾ, ਤੇ ਇਹਨਾਂ ਨੂੰ ਵੀ ਨਹੀਂ ਪਤਾ ਲੱਗਦਾ।
ਹੂੰ
ਤੇ ਵੇਖੀ ਜਾਓ ਤੁਸੀਂ ਬੀਜੇਪੀ 'ਚ ਇਹਨਾਂ ਦਾ ਮੇਚਾ ਆਪਸ 'ਚ ਹੀ ਪੈ ਪੂ ਕੇ ਕੰਮ ਖਤਮ ਹੋ। ਬਿਆਨ ਉਹੀ ਹੈ ਨਾ, ਸੁਨੀਲ ਜਾਖੜ ਕਿੱਥੋਂ ਦਾ ਬੀਜੇਪੀ ਦਾ, ਵੇਖੀ ਜਾਇਓ ਬਿਆਨ ਤੇ ਮੈਡਮ ਨੂੰ ਉਹਨਾਂ ਨੇ ਦਵਾਇਆ ਜਾਖੜ ਸਾਹਿਬ ਨੇ।
ਹੂੰ।
ਇਹਨਾਂ ਨੇ ਸਾਰਿਆਂ ਦੀ ਅੱਟੀ ਸੱਟੀ ਹੈ, ਇਹ ਕਲੀਨ ਚੀਪ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਮੈਡਮ ਨਵਜੋਤ ਸਿੱਧੂ ਦੇ ਬਿਆਨ ਦੇ ਨਾਲ ਰਾਜਨੀਤੀ ਦੇ ਵਿੱਚ ਬਵਾਲ ਆਇਆ ਹੋਇਆ ਹੈ। ਵੱਡੇ ਵੱਡੇ ਇਲਜ਼ਾਮ ਨੇ ਜਿਹੜੇ ਪਾਰਟੀ ਦੇ ਨੁਮਾਇੰਦਿਆਂ ਤੇ ਲਾਏ ਗਏ ਨੇ ਮੈਡਮ ਸਿੱਧੂ ਵੱਲੋਂ, ਪਰ ਇਹਨਾਂ ਤਮਾਮ ਮੁੱਦਿਆਂ ਤੇ ਸਾਡੇ ਨਾਲ ਗੱਲਬਾਤ ਕਰਨ ਲਈ ਤਿਆਰ ਨੇ ਕਾਂਗਰਸ ਪਾਰਟੀ ਅੰਮ੍ਰਿਤਸਰ ਦੇ ਸ਼ਹਿਰੀ ਪ੍ਰਧਾਨ ਨੇ ਮਿੱਠੂ ਮੈਦਾਨ ਜੀ, ਅਤੇ ਮੈਡਮ ਸਿੱਧੂ ਹੋਣਾ ਦੇ ਨਾਲ ਬਹੁਤ ਸਾਰੇ ਨੇੜਲੇ ਰਿਸ਼ਤੇ ਵੀ ਰਹੇ ਨੇ।
ਪਰਿਵਾਰਿਕ ਮੈਂਬਰਾਂ ਦੀ ਤਰ੍ਹਾਂ ਵਿਚਰਦੇ ਰਹੇ ਨੇ ਮੈਡਮ ਸਿੱਧੂ ਦੇ ਪਰਿਵਾਰ ਦੇ ਨਾਲ। ਮੰਦਾਰ ਸਾਹਿਬ, ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਭਾਜੀ।
ਇੱਕ ਬਿਆਨ ਨੇ ਰਾਜਨੀਤੀ ਦੇ ਵਿੱਚ ਬਵਾਲ ਲੈਣ ਦਿੱਤਾ, ਕਿਵੇਂ ਦੇਖਦੇ ਹੋ ਤੁਸੀਂ ਉਸ ਬਿਆਨ ਨੂੰ?
ਦੇਖੋ ਜੀ, ਜਿਹੜਾ ਬਿਆਨ ਮੈਡਮ ਨੇ ਦਿੱਤਾ ਹੈ, ਇਹ ਬਿਲਕੁਲ ਹੀ ਬੇਬੁਨਿਆਦ ਹੈ। ਇਹਦਾ ਕੋਈ ਵੀ ਰਿਐਕਟ ਹੋਣਾ ਹੀ ਨਹੀਂ ਚਾਹੀਦਾ ਮੈਡਮ ਦੇ ਬਿਆਨ ਤੇ, ਜਿਹੜਾ ਕਿ ਰਿਐਕਟ ਹੋ ਰਿਹਾ ਲੋਕਾਂ 'ਚ। ਤੇ ਲੋਕ ਵੀ ਇੱਕ ਚੀਜ਼ ਕਹਿੰਦੇ, ਯਾਰ ਮੈਡਮ ਐਵੇਂ ਬੋਲੀ ਜਾਂਦੀ। ਇਸ ਕਰਕੇ ਇਹ ਬੁਨਿਆਦ ਨੂੰ ਤੁਹਾਨੂੰ ਵੀ ਮੈਂ ਪ੍ਰੈਸ ਰਾਹੀਂ ਸਾਰਿਆਂ ਨੂੰ ਕਹਿਣਾ ਚਾਹੁੰਦਾ, ਇਹਨੂੰ ਲਾਈਟਲੀ ਲਿਆ ਕਰੋ ਮੈਡਮ ਦੇ ਬਿਆਨਾਂ ਨੂੰ। ਮੈਡਮ ਦਾ ਪਤਾ ਨਹੀਂ ਲੱਗਦਾ ਕਦੋਂ ਕੀ ਬੋਲ ਪਣ, ਕੀ ਬੋਲਣ, ਇਸ ਕਰਕੇ ਬਿਲਕੁਲ ਹੀ ਬੇਬੁਨਿਆਦ ਹੈ।
ਪਰ ਪਾਰਟੀ ਦੇ ਵਿੱਚ ਰਹਿੰਦਿਆਂ ਪਾਰਟੀ ਦੇ ਉਲਟ ਬਿਆਨ ਦੇਣੇ ਕਿ ਪੈਸੇ ਦਿੱਤੇ ਜਾਣ ਤਾਂ ਫਿਰ ਸੀਐਮ ਦਾ ਚਿਹਰਾ ਬਣਦਾ ਹੈ, ਤਾਂ ਉਹਨਾਂ ਨੇ ਸਿੱਧੂ ਨੂੰ ਵੀ ਸੀਐਮ ਦਾ ਚਿਹਰਾ ਐਲਾਨਣ ਦਾ ਐਲਾਨ ਕਰ ਦਿੱਤਾ। ਜਿਹੜੀ ਪਾਰਟੀ ਸਿੱਧੂ ਨੂੰ ਸੀਐਮ ਦਾ ਚਿਹਰਾ ਐਲਾਨੇਗੀ, ਅਸੀਂ ਉਹਦੇ ਨਾਲ ਆ। ਤਾਂ ਕਿਵੇਂ ਦੇਖਦੇ ਹੋ?
ਦੇਖੋ ਜੀ, ਪਾਰਟੀ ਵਿੱਚ ਤੇ ਹੈਗੇ ਹੀ ਨਹੀਂ। ਪਾਰਟੀ ਦੇ ਵਿੱਚ ਤੇ ਅੱਜ ਤੁਸੀਂ ਵੇਖ ਲਓ, 4 ਸਾਲ ਹੋ ਗਏ, ਕਿਸੇ ਹਲਕੇ 'ਚ ਕਿਸੇ ਬੰਦੇ ਦੀ ਇਹਨਾਂ ਨੇ ਸਾਰ ਲਈ? ਕਿਸੇ ਬੰਦੇ ਨੂੰ ਇਹਨਾਂ ਨੇ ਪੁੱਛਿਆ ਹੋਵੇ, ਹਾਂਜੀ ਜੀ ਆਪਾਂ ਕੋਈ ਕੰਮ ਹੈ ਤੇ ਦੱਸੋ, ਕਿਸੇ ਨੇ ਕੋਈ ਸੁੱਖ ਦੁੱਖ ਤੇ ਨਹੀਂ ਜਾਣਾ। ਇਸ ਕਰਕੇ ਇਹ ਹਲਕਾ ਛੱਡ ਚੁੱਕੇ ਹੋਏ ਨੇ। ਸਾਡਾ ਹਲਕਾ ਪੂਰਬੀ ਬਿਲਕੁਲ ਹੀ ਇਹਨਾਂ ਨੇ ਛੱਡਤਾ, ਕਿਉਂਕਿ ਇਹਨਾਂ ਨੇ ਕਿਸੇ ਨਾਲ ਕੋਈ ਗੱਲਬਾਤ ਕਰਨੀ ਹੀ ਨਹੀਂ, ਲੋਕਾਂ ਨੂੰ ਮਿਲਣਾ ਨਹੀਂ, ਲੋਕ ਕੀ ਕਰਨ ਵਿਚਾਰੇ ਪਰੇਸ਼ਾਨ ਸੀ। ਪਰ ਅੱਜ ਵਰਕਰ ਖੁਸ਼ੀ ਮਨਾ ਰਹੇ ਆ ਕਿ ਜਿਹੜੇ ਕਾਂਗਰਸ ਪਾਰਟੀ ਨੇ ਸਸਪੈਂਡ ਕਰਤਾ ਰਾਜਾ ਜੀ ਨੂੰ, ਐਲਓਪੀ ਸਾਹਿਬ ਨੂੰ, ਬਘੇਲ ਸਾਹਿਬ ਨੂੰ, ਸਾਰੇ ਸਲੂਟ ਮਾਰੇ ਆ ਕਿ ਬਹੁਤ ਵਧੀਆ ਐਕਸ਼ਨ ਤੁਸੀਂ ਲਿਆ।
ਪਰ ਉਹ ਆਂਦੇ ਅਸੀਂ ਰਾਜਾ ਨੂੰ ਤਾਂ ਪ੍ਰਧਾਨ ਹੀ ਨਹੀਂ ਮੰਨਦੇ।
ਦੇਖੋ ਜੀ, ਇਹ ਹੁਣ ਨਹੀਂ ਨਾ ਮੰਨਣ ਦੇ ਕੱਲ ਤੋਂ, ਤੇ ਜਦੋਂ ਪ੍ਰਧਾਨ ਸੀ ਉਦੋਂ ਤੇ ਪ੍ਰਧਾਨ ਹੀ ਸੀ ਨਾ ਇਹਨਾਂ ਵਾਸਤੇ ਤੇ। ਇਹ ਕੱਲ ਜਦੋਂ ਰਾਜਾ ਜੀ ਨੇ ਕੱਢਤਾ ਤੇ ਆਪਾਂ ਪ੍ਰਧਾਨ ਹੀ ਨਹੀਂ ਮੰਨਦੇ, ਕੋਈ ਗੱਲ ਹੀ ਨਹੀਂ ਨਾ ਹੈਗੀ। ਹੁਣ ਰਾਜਾ ਜੀ ਦੇ ਖਿਲਾਫ ਕੀ ਬੋਲਣ? ਰਾਜਾ ਜੀ ਨੇ ਤੇ ਜੋ ਕਰਨਾ ਸੀ ਕਰਤਾ ਇਹਨਾਂ ਦਾ, ਕਿਉਂਕਿ ਜਿਹੜਾ ਐਕਸ਼ਨ ਲਿਆ ਉਹਦੇ ਨਾਲ ਸਾਡਾ ਵਰਕਰਾਂ ਦੀ ਇੱਕ ਡਿਮਾਂਡ ਹੋ ਗਈ। ਲੋਕਾਂ ਨੇ ਰਾਜਾ ਜੀ ਨੂੰ WhatsApp ਪਾਏ ਕਿ ਕੱਢੋ, ਇਹ ਜੋ ਹਾਲਾਤ ਹੈ ਇਹਨਾਂ ਨੂੰ ਨੋਟਿਸ ਕਰੋ ਕਿ ਇਹ ਕੀ ਬੋਲੀ ਜਾ ਰਹੇ ਆ। ਤੇ ਪ੍ਰਧਾਨ ਜੀ ਨੇ ਜਿਹੜੀ ਪ੍ਰਧਾਨ ਜੀ ਦੀ ਮੋਰਲ ਡਿਊਟੀ ਬਣਦੀ ਸੀ, ਉਹ ਪ੍ਰਧਾਨ ਜੀ ਨੇ ਇਹਨਾਂ ਨੂੰ ਕੱਢ ਕੇ ਕਾਂਗਰਸ ਚੋਂ ਬਾਹਰ ਦਾ ਰਸਤਾ ਵਿਖਾਤਾ।
ਮਿੱਠੂ ਜੀ, ਤੁਹਾਡੀ ਬੜੀ ਨੇੜਤਾ ਰਹੀ ਹੈ ਸਿੱਧੂ ਪਰਿਵਾਰ ਨਾਲ। ਉਹਨਾਂ ਦਿਨਾਂ ਦੇ ਵਿੱਚ ਤਾਂ ਤੁਸੀਂ ਇਹਨਾਂ ਨੂੰ ਮਾਤਾ ਵੀ ਬੁਲਾਉਂਦੇ ਰਹੇ ਕਿ ਮੇਰੀ ਮਾਂ ਦੇ ਬਰਾਬਰ ਹੈ ਮੈਡਮ ਸਿੱਧੂ, ਤੇ ਅੱਜ ਇਸ ਤਰ੍ਹਾਂ ਬੋਲਣਾ ਕਿੰਨਾ ਕੁ ਉਚਿਤ ਸਮਝਦੇ ਹੋ?
ਦੇਖੋ ਜੀ, ਮੈਂ ਤੇ ਹਮੇਸ਼ਾ ਹੀ ਇਹਨਾਂ ਦੀ ਬੜਾ ਸਤਿਕਾਰ ਕੀਤਾ ਹਮੇਸ਼ਾ। ਮੈਂ ਮੈਡਮ ਮੇਰੀ ਨਵਜੋਤ ਸਿੰਘ ਸਿੱਧੂ ਜੀ ਨਾਲ ਨਹੀਂ ਬਣਦੀ ਆਈ ਜ਼ਿੰਦਗੀ 'ਚ, ਤੇ ਮੈਡਮ ਸਿੱਧੂ ਨਾਲ ਬਣਦੀ ਆਈ। ਮੈਂ ਮੈਡਮ ਸਿੱਧੂ ਨੂੰ ਹਮੇਸ਼ਾ ਹੀ ਮਾਂ ਦਾ ਦਰਜਾ ਦਿੱਤਾ। ਪਰ ਕਾਂਗਰਸ ਪਾਰਟੀ ਸਾਡੀ ਮਾਂ ਹੈ। ਮੇਰੇ ਜੇ ਕਾਂਗਰਸ ਕਰਕੇ ਹੀ ਸਾਡੇ ਰਿਸ਼ਤੇ ਕਾਇਮ ਹੋਏ ਸੀ।
ਪਰ ਮੈਂ ਇਹਨਾਂ ਨੂੰ ਕਦੀ ਕੋਈ ਫਰਕ ਪਾਇਆ ਹੀ ਨਹੀਂ। ਇਹ ਮੇਰੇ ਖਿਲਾਫ ਇੰਨਾ ਇੰਨਾ ਬੋਲਦੇ ਰਹੇ ਅੱਜ ਤੋਂ 3 ਸਾਲਾਂ ਤੋਂ, 4 ਸਾਲਾਂ ਤੋਂ, ਮੈਂ ਕਦੀ ਲਫ਼ਜ਼ ਵੀ ਨਹੀਂ ਬੋਲਿਆ ਇਹਨਾਂ ਦੇ ਖਿਲਾਫ। ਹਮੇਸ਼ਾ ਮੇਰੀ ਇੱਕ ਆਦਤ ਹੈ ਜ਼ਿੰਦਗੀ 'ਚ, ਜਿੱਥੇ ਖਾਧਾ ਹੋਵੇ, ਪੀਤਾ ਹੋਵੇ, ਕਦੀ ਉਹਦੇ ਖਿਲਾਫ ਨਹੀਂ ਬੋਲਣਾ ਚਾਹੀਦਾ।
ਹੂੰ ਹੂੰ
ਇਹ ਖਾਨਦਾਨੀ ਗੱਲਾਂ ਹੁੰਦੀਆਂ, ਕਿਰਦਾਰਾਂ ਦੀਆਂ ਗੱਲਾਂ ਹੁੰਦੀਆਂ। ਪਰ ਅੱਜ ਜੇ ਸਾਡੀ ਪਾਰਟੀ ਦੇ ਖਿਲਾਫ ਇਹਨਾਂ ਨੇ ਬੋਲੇ ਤੇ ਮੈਂ ਲਿਹਾਜ਼ ਨਹੀਂ ਕੀਤਾ। ਮੈਂ ਇਸ ਕਰਕੇ ਪ੍ਰੈਸ ਨੂੰ ਅੱਜ ਬਾਈਟ ਦੇਤੀ ਕਿ ਜਿਹੜਾ ਵੀ ਇਹਨਾਂ ਨੇ ਇਹ ਬਿਲਕੁਲ ਬਿਆਨ ਜਿਹੜਾ ਗਲਤ ਦਿੱਤਾ, ਇਹ ਜਾਂ ਤੇ ਮੈਡਮ ਮਾਫੀ ਮੰਗਣ, ਜਾਂ ਤੇ ਮੈਂ ਕਹਿ ਦੇਣ ਪ੍ਰੈਸ ਰਾਹੀਂ। ਯੂ ਟਰਨ ਪਹਿਲਾਂ ਰਾਤੀ ਲੈ ਰਹੇ ਸੀ, ਮੈਂ ਨਹੀਂ ਇਸ ਤਰ੍ਹਾਂ ਨਹੀਂ ਐਵੇਂ ਕਿਹਾ, ਇਸ ਤਰ੍ਹਾਂ ਨਹੀਂ ਐਵੇਂ ਕਿਹਾ। ਇਸ ਕਰਕੇ ਕਾਂਗਰਸ ਪਾਰਟੀ ਨੇ ਇਹਨਾਂ ਨੂੰ ਕੱਢ ਕੇ ਪਰਾਂ ਮਾਰਿਆ। ਹੁਣ ਕੰਮ ਖਤਮ ਹੋ ਚੁੱਕਾ ਹੈ।
ਤੁਸੀਂ ਵੀ ਪ੍ਰਧਾਨ ਬਣੇ ਹੋ ਅੰਮ੍ਰਿਤਸਰ ਦੇ ਸ਼ਹਿਰੀ ਦੇ, ਤੁਸੀਂ ਵੀ ਟੈਚੀਆਂ ਰਾਹੀਂ ਪੈਸੇ ਦਿੱਤੇ ਜਾਂ ਕਿਵੇਂ ਤੁਹਾਨੂੰ ਪ੍ਰਧਾਨਗੀ ਮਿਲੀ ਹੈ?
ਦੇਖੋ ਜੀ, ਮੇਰਾ ਤੇ ਕੋਈ ਬਾਬਾ ਦਾਦਾ ਕੋਈ ਐਮਐਲਏ ਨਹੀਂ ਸੀ, ਨਾ ਮੇਰਾ ਕਾਂਗਰਸ ਪਾਰਟੀ ਚੋਂ, ਜਾਂ ਮੇਰਾ ਸਿਆਸਤ ਚੋਂ, ਨਾ ਮੇਰੇ ਫਾਦਰ ਦਾ, ਨਾ ਮੇਰੇ ਕਿਸੇ ਨਾਲ। ਮੈਂ 2008 ਤੋਂ ਮਿਹਨਤ ਕਰ ਰਿਹਾ ਕਾਂਗਰਸ ਪਾਰਟੀ 'ਚ। ਮੈਂ ਯੂਥ ਕਾਂਗਰਸ ਦਾ ਇਲੈਕਸ਼ਨ ਲੜਿਆ, general secretary, elected general secretary ਬਣਿਆ। ਬਾਈ ਮੈਂ ਯੂਥ ਕਾਂਗਰਸ ਦਾ ਪ੍ਰਧਾਨ ਬਣਿਆ, ਬਾਅਦ ਚੋਂ ਮੈਨੂੰ ਡੈਲੀਗੇਟ ਪਾਇਆ ਪੀਸੀਸੀ ਨੇ। ਮੈਂ ਦੋ ਵਾਰ ਦਾ ਕੌਂਸਲਰ ਬਣਿਆ, ਕਾਂਗਰਸ ਪਾਰਟੀ ਮੈਨੂੰ ਟਿਕਟ ਦਿੱਤੀ। ਅੱਜ ਜੇ ਮੈਨੂੰ ਕਾਂਗਰਸ ਪਾਰਟੀ ਨੇ ਪ੍ਰਧਾਨ ਲਾਇਆ ਤੇ ਉਹ ਵਰਕਰ ਨੂੰ ਲਾਇਆ। ਉਹ ਸਾਰੇ ਮਿਸਾਲ ਕਾਇਮ ਕੀਤੀ ਸਾਰੇ ਪੰਜਾਬ 'ਚ ਕਿ ਆਪਾਂ ਇੱਕ ਵਰਕਰ ਪ੍ਰਧਾਨ ਲਾਇਆ ਤੇ ਸਭ ਤੋਂ ਯੰਗੈਸਟ ਪ੍ਰਧਾਨ ਮਿੱਠੂ ਮੈਦਾਨ ਲੱਗਾ। ਉਹ ਰਾਹੁਲ ਜੀ ਦੀ ਕਿਰਪਾ ਨਾਲ ਲੱਗਾ, ਕਾਂਗਰਸ ਹਾਈ ਕਮਾਂਡ ਦੀ ਕਿਰਪਾ ਨਾਲ ਲੱਗਾ। ਸਾਡਾ ਅਭਿਆਨ ਚੱਲਿਆ, ਅਭਿਆਨ ਦੇ ਵਿੱਚ ਆਮ ਪਬਲਿਕ ਨੂੰ ਪੁੱਛਿਆ ਗਿਆ ਕਿ ਕਾਂਗਰਸ ਪਾਰਟੀ ਦਾ ਪ੍ਰਧਾਨ ਲਾਉਣਾ ਹੈ ਤੇ ਕਿਹਨੂੰ ਲਾਉਣਾ ਹੈ, ਤੇ ਮੈਕਸਿਮਮ ਲੋਕਾਂ ਨੇ ਮੇਰਾ ਨਾਂ ਰੱਖਿਆ, ਮੁੰਡਾ ਮਿਹਨਤੀ ਹੈ ਤੇ ਆਪਾਂ ਨੂੰ ਮਿਹਨਤ ਦਾ ਫਲ ਕਾਂਗਰਸ ਪਾਰਟੀ ਨੇ ਦਿੱਤਾ। ਇੱਕ ਆਮ ਘਰ ਦੇ ਮੁੰਡੇ ਨੂੰ ਕਾਂਗਰਸ ਨੇ ਪ੍ਰਧਾਨ ਲਾਇਆ ਤੇ ਮੇਰਾ ਤੇ 1 ਰੁਪਿਆ ਵੀ ਨਹੀਂ ਕਦੀ ਕਿਤੇ ਲੱਗਾ ਤੇ ਨਾ ਹੀ ਮੇਰਾ ਕੋਈ ਵੀਰ ਦੇਣ ਵਾਸਤੇ ਕੋਈ ਹੈ। ਮੈਂ ਤੇ ਲੋਕਾਂ ਦੀ ਸੇਵਾ ਕਰ ਸਕਦਾ, ਲੋਕਾਂ ਦੇ ਭਲੇ ਦੀ ਗੱਲ ਕਰ ਸਕਦਾ। ਚਾਹੇ ਮੇਰੇ ਇਲਾਕੇ ਵੇਖ ਲਓ, ਓਪੋਜੀਸ਼ਨਾਂ ਤੇ ਵੀ ਮੈਂ 1800 ਤੋਂ ਜਿੱਤ ਕੇ ਆਇਆ। ਜੇ ਲੋਕਾਂ ਦੀ ਸੇਵਾ ਕੀਤੀ ਹੈ ਤੇ ਲੋਕਾਂ ਨੇ ਮੈਨੂੰ ਵੋਟਾਂ ਪਾਈਆਂ ਤੇ ਮੈਨੂੰ ਬਹੁਤ ਕਿਰਪਾ ਹੈ ਭੋਲੇਨਾਥ ਦੀ, ਮਹਾਰਾਜ ਦੀ। ਆਪਾਂ ਲੋਕਾਂ ਦੇ ਅਸੀਸਾਂ ਲੈਂਦੇ ਆ। ਮੈਂ ਹਮੇਸ਼ਾ ਕਹਿੰਦਾ ਹੁੰਦਾ, ਬਜ਼ੁਰਗਾਂ ਦੀਆਂ ਅਸੀਸਾਂ ਲਿਆ ਕਰੋ, ਬਜ਼ੁਰਗਾਂ ਦਾ ਸੇਵਾ ਕਰਿਆ ਕਰੋ ਤੇ ਤਾਂ ਹੀ ਤੁਹਾਨੂੰ ਕੁਝ ਮਿਲਦਾ ਹੈ। ਰੱਬ ਘਰ ਬੈਠੇ ਚੀਜ਼ਾਂ ਦਿੰਦਾ ਹੈ। ਤੇ ਐਸ ਕਰਕੇ ਮੈਂ ਤੇ 1 ਰੁਪਿਆ ਵੀ ਨਹੀਂ ਕਿਸੇ ਨੂੰ ਵੀਰ ਦਿੱਤਾ।
2027 ਦੀਆਂ ਚੋਣਾਂ ਤੋਂ ਐਨ ਪਹਿਲਾਂ ਸਿੱਧੂ ਜੋੜੇ ਦਾ ਇਸ ਤਰ੍ਹਾਂ ਦਾ ਬਿਆਨ ਆਉਣਾ, ਕੀ ਮਨਸਾ ਜੀ ਜਾਪਦੀ ਫਿਰ ਇਹਨਾਂ ਦੀ ਪਾਰਟੀ ਦੇ ਵਿੱਚ ਰਹਿੰਦਿਆਂ ਪਾਰਟੀ ਦੇ ਬੰਦਿਆਂ ਦੇ ਉੱਪਰ ਇਲਜ਼ਾਮ ਲਾ ਦੇਣੇ, ਕੀ ਮਨਸਾ ਹੈ?
ਬਿਲਕੁਲ ਜੀ ਬਾਈ ਜੀ, ਮਨਸਾ ਤੇ ਇਹ ਹੈ, ਉਹਨਾਂ ਨੇ ਬੀਜੇਪੀ ਦੇ ਨਾਲ ਤੈਅ ਕਰ ਲਿਆ ਹੋਇਆ। ਉਹਨਾਂ ਨੇ ਬੀਜੇਪੀ 'ਚ ਜਾਣਾ ਹੈ। ਬੀਜੇਪੀ ਦੇ ਵਰਕਰ ਕਹਿੰਦੇ ਨੇ ਸਾਡੇ ਨਾ ਆਉਣ ਸਾਡੀ ਪਾਰਟੀ 'ਚ, ਬੀਜੇਪੀ ਤੇ ਲੈ ਕੇ ਨਹੀਂ ਰਾਜੀ, ਪਰ ਇਹ ਲੱਗੇ ਨੇ ਆਪਾਂ ਬੀਜੇਪੀ 'ਚ ਚੱਲ ਜਾਈਏ, ਕਾਂਗਰਸ 'ਚ ਸਾਡਾ ਹੁਣ ਗੁਜ਼ਾਰਾ ਨਹੀਂ। ਇਹਨਾਂ ਨੇ ਸੋਚਿਆ ਹੀ ਨਹੀਂ ਸੀ ਮਤਲਬ ਕਾਂਗਰਸ ਨਾਲ ਸਾਡਾ ਇਹ ਕੰਮ ਹੋ ਜਾਊਗਾ। ਜਦੋਂ ਤੁਸੀਂ ਪਾਰਟੀ ਦੀ ਨਹੀਂ ਸੁਣਨੀ, ਪਾਰਟੀ ਨੇ ਕੱਢ ਕੇ ਪਰਾਂ ਮਾਰਿਆ। ਐਸ ਕਰਕੇ ਵਿਚਾਰੇ ਟਰਾਈ ਟਰੂਈ ਕਰ ਰਹੇ ਸੀ, ਤਾਂ ਹੀ ਤੇ ਸਿੱਧੂ ਸਾਹਿਬ ਸੈੱਟ ਸੀ ਉੱਥੇ ਚੈਨਲਾਂ ਰਾਹੀਂ ਵੀ। ਉੱਪਰ ਤੇ ਗੱਟਮਿੱਟ ਚੱਲਣ ਡਈ ਹੈ, ਉੱਤੇ ਫਾਈਨਲ ਸੀ। ਉਦੋਂ ਇਹਨਾਂ ਨੂੰ ਰਾਜਾ ਵੜਿੰਗ ਬਹੁਤ ਚੰਗਾ ਲੱਗਦਾ ਸੀ, ਜਦੋਂ ਕਹਿੰਦੇ ਆਉਣ ਵਾਲਾ ਫਿਊਚਰ ਹੀ ਰਾਜਾ। ਸਿੱਧੂ ਸਾਹਿਬ ਦੇ ਆਪਣੇ ਬਿਆਨ ਆ, ਵੀਡੀਓ ਵਾਇਰਲ ਹੋ ਰਹੀਆਂ। ਸਿੱਧੂ ਸਾਹਿਬ ਪੰਜਾਬ ਦਾ ਰਾਜਾ ਹੈ ਤੇ ਫਿਊਚਰ ਹੀ ਰਾਜਾ ਹੈ, ਰਾਜੇ ਵਰਗਾ ਲੀਡਰ ਨਹੀਂ ਹੈ। ਇਹੋ ਹੀ ਕਹਿੰਦੇ ਸੀ ਨਾ ਸਿੱਧੂ ਸਾਹਿਬ। ਅੱਜ ਰਾਜੇ ਦਾ ਵੇਖ ਲਓ, ਉਹਦੇ ਅੰਦਰ ਕਾਂਗਰਸ ਬੋਲਦੀ ਹੈ। ਰਾਜੇ ਨੇ ਗਰਾਊਂਡ ਲੈਵਲ ਦੀ ਮਿਹਨਤ ਕੀਤੀ ਹੈ। ਸਾਡੇ ਪ੍ਰਧਾਨ ਹਰਾਂ ਨੇ, ਕੋਈ ਪ੍ਰਧਾਨ ਹਰਾਂ ਨੇ ਕੋਈ ਪੈਰਾਸ਼ੂਟ ਨਹੀਂ ਆਇਆ ਉਹ, ਉਹਦਾ ਕੋਈ ਰਿਸ਼ਤੇਦਾਰ, ਕੋਈ ਬਾਬਾ ਦਾਦਾ, ਕੋਈ ਉਹਦਾ ਵੀ ਐਮਐਲਏ ਨਹੀਂ ਸੀ, ਉਹ ਵੀ ਗਰਾਊਂਡ ਲੈਵਲ ਤੇ ਲੋਕਾਂ ਦੀ ਸੇਵਾ ਕਰਕੇ ਆਏ। ਅੱਜ ਪੰਜਾਬ ਕਾਂਗਰਸ ਦਾ ਪ੍ਰਧਾਨ ਲਾਤਾ, ਪਹਿਲਾਂ ਉਹਨਾਂ ਨੂੰ ਆਲ ਇੰਡੀਆ ਦਾ ਵੀ ਪ੍ਰਧਾਨ ਲਾਇਆ ਸੀ ਯੂਥ ਕਾਂਗਰਸ ਦਾ। ਇਹ ਕਿਰਪਾ ਹੁੰਦੀ ਹੈ ਰੱਬ ਦੀ ਤੇ ਜਿਹਦੇ ਤੇ ਹੋ ਜੇ। ਇਹ ਵਾਹਿਗੁਰੂ ਸੱਚਾ ਪਾਤਸ਼ਾਹ ਵਧੀਆ ਕਰ ਰਿਹਾ ਜੋ ਕਰ ਰਿਹਾ। ਆਉਣ ਵਾਲੇ ਸਮੇਂ 'ਚ ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਦੱਸਣਾ ਚਾਹੁੰਦਾ, ਬਹੁਤ ਵਧੀਆ ਮਾਹੌਲ ਬਣ ਰਿਹਾ। 2027 'ਚ ਕਾਂਗਰਸ ਪਾਰਟੀ ਦੀ ਚੜ੍ਹਦੀ ਕਲਾ ਹੈ ਤੇ ਚੜ੍ਹਦੀ ਕਲਾ 'ਚ ਸਾਡੀ ਸਰਕਾਰ ਬਣਨੀ ਹੈ 2027 'ਚ।
ਪਰ ਰਵਨੀਤ ਬਿੱਟੂ ਦਾ ਵੀ ਰਾਤੀ ਬਿਆਨ ਆ ਗਿਆ, ਨਾਲ ਦੀ ਨਾਲ ਹੀ ਉਹਨੇ ਟਵੀਟ ਕਰ ਦਿੱਤਾ। ਬਿੱਟੂ ਵੀ ਆਂਦਾ ਕਿ ਝਾੜੂ ਦੇ ਤੀਲਾ ਤੀਲਾ ਹੋਣ ਤੋਂ ਪਹਿਲਾਂ ਹੀ ਜਿਹੜੀ ਕਾਂਗਰਸ ਪਾਰਟੀ ਜਿਹੜੀ ਹੈ ਤੀਲਾ ਤੀਲਾ ਹੋ ਰਹੀ ਹੈ।
ਇਹਨਾਂ ਦੀ ਬਿੱਟੂ ਨਾਲ ਹੀ ਲੜਾਈ ਪੈਣੀ ਹੈ ਯਾਰ। ਉਹਨਾਂ ਨੇ ਬਿੱਟੂ ਨੂੰ ਵੀ ਸੁਪਨਾ ਦਿੱਤਾ ਮੁੱਖ ਮੰਤਰੀ ਦਾ ਤੇ ਇਹਨਾਂ ਨੂੰ ਵੀ ਦਿੱਤਾ। ਲੜਾਈ ਇਹਨਾਂ ਦੀ ਬਿੱਟੂ ਨਾਲ ਹੀ ਪੈਣੀ ਹੈ। ਇਹਨਾਂ ਨੂੰ ਬਿੱਟੂ ਵੀ ਉਹੋ ਜਿਹਾ ਹੀ ਹੈ। ਇੱਕ ਗੱਲ ਤੁਹਾਨੂੰ ਦੱਸਦਾ, ਬਿੱਟੂ ਵੀ ਬਿਆਨ ਦੇ ਲੱਗਿਆ ਨਹੀਂ ਪਤਾ ਲੱਗਦਾ ਬਿੱਟੂ ਨੂੰ ਮੈਂ ਕੀ ਦੇ ਰਿਹਾ, ਤੇ ਇਹਨਾਂ ਨੂੰ ਵੀ ਨਹੀਂ ਪਤਾ ਲੱਗਦਾ। ਤੇ ਵੇਖੀ ਜਾਓ ਤੁਸੀਂ, ਬੀਜੇਪੀ ਚ ਇਹਨਾਂ ਦਾ ਮੇਚਾ ਆਪਸ ਹੀ ਪੈ ਪੂ ਕੇ ਕੰਮ ਖਤਮ ਹੋ ਜਾਣਾ।
ਪਰ ਬੀਜੇਪੀ ਵਾਲੇ ਸੁਨੀਲ ਜਾਖੜ ਦਾ ਬਿਆਨ ਵੀ ਸੁਣਿਆ ਹੋਣਾ ਤੁਸੀਂ, ਉਹ ਵੀ ਤਾਂ।
ਹਾਂ, ਤੇ ਮੈਡਮ ਵੀ ਤਾਂ ਬਿਆਨ ਉਹੀ ਹੈ ਨਾ, ਸੁਨੀਲ ਜਾਖੜ ਕਿੱਥੋਂ ਦਾ? ਬੀਜੇਪੀ ਦਾ। ਵੇਖੀ ਜਾਇਓ, ਬਿਆਨ ਤੇ ਮੈਡਮ ਨੂੰ ਉਹਨਾਂ ਨੇ ਦਵਾਇਆ, ਜਾਖੜ ਸਾਹਿਬ ਨੇ। ਇਹਨਾਂ ਨੇ ਸਾਰਿਆਂ ਦੀ ਅੱਟੀ ਸੱਟੀ ਹੈ, ਇਹ ਕਲੀਨ ਚੀਪ ਹੋ ਰਿਹਾ।
ਉਹ ਆਂਦੇ 15 ਚ ਬੰਦਿਆਂ ਦਾ ਟੋਲਾ ਹੈ ਜਿਹੜਾ ਰਾਹੁਲ ਗਾਂਧੀ ਦੇ ਆਲੇ ਦੁਆਲੇ ਰਹਿੰਦਾ, ਜਿਹੜਾ ਰਾਹੁਲ ਗਾਂਧੀ ਨੂੰ ਗੁੰਮਰਾਹ ਕਰ ਰਹੇ ਨੇ, ਨਹੀਂ ਤਾਂ ਪੰਜਾਬ ਦੇ ਵਿੱਚ।
ਬਾਈ ਜੀ, ਇੰਨਾ ਵੱਡਾ ਲੀਡਰ ਕਦੀ ਗੁੰਮਰਾਹ ਨਹੀਂ ਹੁੰਦਾ। ਪੜ੍ਹਿਆ ਲਿਖਿਆ ਲੀਡਰ ਹੈ, ਕਦੀ ਗੁੰਮਰਾਹ ਨਹੀਂ ਹੁੰਦਾ। ਥੱਲਿਓਂ ਰਿਪੋਰਟਾਂ ਜਾਂਦੀਆਂ, ਥੱਲਿਓਂ ਰਿਪੋਰਟਾਂ ਜਾਂਦੀਆਂ। ਤੇ ਤੁਹਾਡੇ ਚੈਨਲ ਰਾਹੀਂ ਮੈਂ ਮੈਡਮ ਨੂੰ ਕਹਿਣਾ ਚਾਹੁੰਦਾ, ਮੈਡਮ ਪਲੀਜ਼, ਤੁਹਾਡੀ ਬਹੁਤ ਇੱਕ ਸਿੰਸੈਰਿਟੀ ਹੈ, ਇੱਕ ਵੱਡੇ ਕੱਦਾਵਰ ਲੀਡਰ ਹੋ, ਵੱਡੇ ਪਰਿਵਾਰ ਹੋ, ਪਰ ਤੁਹਾਨੂੰ ਇਹ ਬਿਆਨ ਬਚਕਾਨੇ ਵਾਲੇ ਨਹੀਂ ਦੇਣੇ ਚਾਹੀਏ, ਤੁਹਾਨੂੰ ਨਹੀਂ ਸ਼ੋਭਾ ਦਿੰਦੇ।
ਤੁਸੀਂ ਬਹੁਤ ਨੇੜੇ ਰਹੇ ਹੋ ਮਿੱਠੂ ਜੀ, ਵੈਸੇ ਪਰਿਵਾਰ ਦੇ ਵਿੱਚ ਮਾਹੌਲ ਕਿਸ ਤਰ੍ਹਾਂ ਦਾ ਰਹਿੰਦਾ ਇਹਨਾਂ ਦੇ? ਸਿੱਧੂ ਦੀ ਬੋਲਬਾਣੀ ਕਿਹੋ ਜਿਹੀ ਹੈ ਵੈਸੇ ਸੁਣਨ ਚ ਆਉਂਦਾ ਤੇ ਆਂਦੇ ਬੜੀ ਮਾੜੀ ਬੋਲਬਾਣੀ ਹੈ ਪਰਿਵਾਰ ਦੇ ਵਿੱਚ ਇਹਨਾਂ ਦੀ।
ਪਰਿਵਾਰ 'ਚ ਕੀ ਯਾਰ, ਹਲਕੇ 'ਚ ਹੀ ਬੋਲਬਾਣੀ ਮਾੜੀ ਹੈ। ਸਿੱਧੂ ਸਾਹਿਬ ਦੇ ਨਾਲ ਕੋਈ ਬੰਦਾ ਦੱਸ ਦੋ 3 ਮਹੀਨੇ ਤੋਂ ਵੱਧ ਕੋਈ ਕੱਟਿਆ ਹੋਵੇ, ਖੁੱਲ੍ਹਾ ਚੈਲੰਜ। ਚਾਹੇ ਉਹ ਪੀਏ ਹੋਣ, ਚਾਹੇ ਇਹਨਾਂ ਦੇ ਰਿਸ਼ਤੇਦਾਰ ਹੋਣ, 3 ਮਹੀਨੇ 4 ਮਹੀਨੇ ਤੋਂ ਵੱਧ ਮਿਆਦ ਨਹੀਂ ਹੈ ਕਿਸੇ ਦੀ। ਨਵਜੋਤ ਸਿੰਘ ਸਿੱਧੂ ਨਾਲ ਕੱਟ ਲੇ, ਉਹਦੀ ਮਿਆਦ ਹੋਊਗੀ ਜਿਹੜਾ ਗਾਲਾਂ ਸੁਣਦਾ ਹੋਊਗਾ, ਜਿਹੜਾ ਗਾਲਾਂ ਉਹਦੀਆਂ ਸੁਣਦਾ ਹੋਊਗਾ ਉਹਦੀ ਮਿਆਦ ਹੋਊਗੀ।
ਕਿਰਦਾਰ ਵਾਲੇ ਬੰਦੇ ਦੇ ਨਾਲ ਨਵਜੋਤ ਸਿੰਘ ਸਿੱਧੂ ਨਹੀਂ ਬਹਿ ਸਕਦਾ।
ਤੁਹਾਡਾ ਤੇ ਆਉਣਾ ਜਾਣਾ ਸੀ ਕਾਫੀ।
ਮੈਂ ਹੈ ਸੀ, ਮੈਂ ਪਹਿਲਾਂ ਤੁਹਾਨੂੰ ਆਪਣੇ ਦੱਸ ਦਿੱਤਾ, ਨਵਜੋਤ ਸਿੰਘ ਸਿੱਧੂ ਨਾਲ ਤਾਂ ਮੇਰੀ ਰਹੀ ਨਹੀਂ।
ਤੇ ਤੁਹਾਡੇ ਨਾਲ ਕਿਵੇਂ ਬੋਲਦੇ ਹੁੰਦੇ ਸੀ?
ਮੈਡਮ ਸਿੱਧੂ ਨਾਲ ਪਿਆਰ ਰਿਹਾ।
ਸਿੱਧੂ ਕਿਵੇਂ ਦਾ ਬੋਲਦਾ ਵੈਸੇ?
ਯਾਰ, ਮੇਰੇ ਕੋਲ ਤੇ ਜਿਹੋ ਜਿਹਾ ਬੋਲਦਾ ਰਿਹਾ, ਉਹੋ ਜਿਹਾ ਸੁਣਦਾ ਰਿਹਾ। ਮੈਨੂੰ ਕੋਈ ਟੈਨਸ਼ਨ ਨਹੀਂ ਹੁੰਦੀ ਉਹਦੀ। ਮੈਨੂੰ ਜੋ ਦੇਣਾ ਭੋਲੇਨਾਥ ਨੇ ਦੇਣਾ। ਕਦੀ ਲੀਡਰ ਵੀ ਕਦੀ ਕਿਸੇ ਨੂੰ ਕੋਈ ਦਿੰਦਾ? ਇਸ ਕਰਕੇ ਆਪਾਂ ਕਾਂਗਰਸ ਦੇ ਨਾਲ ਆ, ਪਾਰਟੀ ਨੂੰ ਦੇਣਾ ਜੋ ਦੇਣਾ। ਸਿੱਧੂ ਹੋਰਾਂ ਨੂੰ ਬੜਾ ਬਾਹਰ ਦਾ ਰਸਤਾ ਵਹਾਤਾ, ਬਹੁਤ ਵਧੀਆ। ਬਸ ਵੜਿੰਗ ਸਾਹਿਬ ਨੂੰ ਮੇਰੀ ਇੱਕੋ ਹੀ ਬੇਨਤੀ ਆ, ਆਪਣੀ ਕਾਰ 'ਚ ਹੀ ਇਹਨਾਂ ਨੂੰ ਭੇਜ ਦਿਓ ਤੇ ਬੀਜੇਪੀ ਦੇ ਦਫ਼ਤਰ ਛੱਡ ਆਓ।
ਮਦਾਨ ਜੀ, ਪਰ ਉਹ ਆਂਦੇ ਆ ਕਿ ਅਸੀਂ ਇਮਾਨਦਾਰ ਬਹੁਤ ਆ, ਭਾਵੇਂ ਈਡੀ ਦੀ ਰੇਡ ਪਾ ਦਿਓ ਤੇ ਭਾਵੇਂ ਸੀਬੀਆਈ ਦੀ ਪਾ ਦਿਓ।
ਭਾਜੀ, ਈਡੀ ਕਿੱਥੋਂ ਦੀ ਹੈ? ਮਾਨ ਦਾ ਈਡੀ ਕਿੱਥੋਂ ਦੀ ਹੈ? ਬੀਜੇਪੀ ਦੀ ਹੈ। ਸੀਬੀਆਈ ਕਿੱਥੋਂ ਦੀ ਹੈ? ਬੀਜੇਪੀ ਦੀ ਹੈ। ਬਸ ਇੱਥੇ ਹੀ ਸਮਝ ਲਓ ਨਾ ਸਾਰਾ ਕੁਛ।
ਤੁਸੀਂ ਵੀ ਐਮਸੀ ਰਹੇ ਉਹਨਾਂ ਦੀ ਪਾਰਟੀ ਦੇ ਵਿੱਚ ਉਦੋਂ ਜਦੋਂ ਸਿੱਧੂ ਸਾਹਿਬ ਅਹੁਦੇ ਤੇ ਤੈਨਾਤ ਸੀ। ਮੈਨੂੰ ਇਹ ਦੱਸੋ, ਇਹਨਾਂ ਨੇ ਵੀ ਲੈਣ ਦੇਣ ਕੀਤੇ ਜਾਂ ਨਹੀਂ ਕੀਤੇ ਕਿਸੇ ਨਾਲ?
ਯਾਰ, ਸਿੱਧੂ ਸਾਹਿਬ ਹਰਾਂ ਨੇ ਨਹੀਂ, ਮੈਂ ਤੁਹਾਨੂੰ ਕਹਿ ਰਿਹਾ ਮੈਡਮ ਦੀ ਗੱਲ। ਜੇ ਮੈਡਮ ਨਾ ਚੁੱਪ ਹੋਈ, ਮੈਂ ਸਾਰੇ ਲੈਣ ਦੇਣ ਕੱਢ ਦੂੰਗਾ 2017 ਤੋਂ ਲੈ ਕੇ ਅੱਜ ਤੱਕ।
ਕਿਸ ਤਰ੍ਹਾਂ ਦੇ ਲੈਣ ਦੇਣ?
ਉਹ ਬੜੇ ਲੈਣ ਦੇਣ ਹੈ।
ਨਹੀਂ, ਫਿਰ ਵੀ ਥੋੜਾ ਜਿਹਾ ਆਈਡੀਆ ਦੇ ਦਿਓ।
ਉਹਨਾਂ ਨੂੰ ਦੱਸਾਂਗਾ ਨਾ, ਜਿਹਦੇ ਜਿਹਦੇ ਕੋ ਕਾਉਂਸਲਰਾਂ ਕੋ ਕੀ ਕੀ ਲਿਆ 2017 ਚ।
ਪੈਸੇ ਲੈਂਦੇ ਰਹੇ ਜਾਂ?
ਬੜਾ ਸਮਾਨ ਆਉਂਦਾ ਰਿਹਾ, ਦੱਸੀ ਜਾਊਂਗਾ, ਪਹਿਲਾਂ ਵੇਖ ਲੈਂਦੇ ਹੋ ਥੋੜਾ ਜਿਹਾ, ਅੱਜ ਦੇਖ ਲਓ।
ਤੁਸੀਂ ਚੂੜੀਆਂ ਦੀ ਜਾਂ ਕੜਿਆਂ ਦੀ ਗੱਲ?
ਉਹ ਬੜਾ ਕੁਛ ਹੈ, ਬਹੁਤ ਕੁਛ ਹੈ, ਬਹੁਤ ਕੁਛ ਹੈ ਭਾਜੀ, ਬਹੁਤ ਕੁਛ। ਤੁਹਾਨੂੰ ਹੁਣ ਕੀ ਦੱਸਾਂ।
ਮੈਦਾਨ ਜੀ, ਪਤਾ ਜੀ ਹੁਣ ਤੁਹਾਡੇ ਰਿਲੇਸ਼ਨ ਬੜੇ ਵਧੀਆ ਰਹੇ ਨੇ ਤੇ ਤੁਹਾਡਾ ਇਸ ਮੁੱਦੇ ਤੇ ਬੋਲਣਾ ਬੜਾ ਵਾਜਬ ਵੀ ਹੈ, ਕਿਉਂਕਿ ਇਸ ਵੇਲੇ ਜਿਹੜਾ ਮਾਹੌਲ ਬਣਿਆ ਹੋਇਆ, ਬਵਾਲ ਬਣਿਆ ਹੋਇਆ ਹੈ ਕਿ ਉਹਦੇ ਜ਼ਰੂਰੀ
ਬਾਈ ਜੀ, ਪਹਿਲਾਂ ਮੈਂ ਕਾਂਗਰਸੀ ਹਾਂ, ਕਾਂਗਰਸ ਪਾਰਟੀ ਦਾ ਪ੍ਰਧਾਨ ਹਾਂ। ਜਿਹੜਾ ਮੇਰੀ ਪਾਰਟੀ ਦੇ ਖਿਲਾਫ ਬੋਲੇਗਾ, ਉਹਦਾ ਇਹੋ ਹੀ ਆ, ਉਹਦਾ ਕੋਈ ਲਿਹਾਜ਼ ਨਹੀਂ ਹੋਊਗਾ।
ਦੱਸੋ, ਪੈਸੇ ਲੈਂਦੇ ਰਹੇ ਨੇ ਜਾਂ ਕਿਵੇਂ ਆ? ਇਹ ਦੱਸ
ਬਹੁਤ ਕੁਛ ਹੈ ਬਾਈ। ਜੇ ਮੈਡਮ ਨਾ ਚੁੱਪ ਕੀਤੀ ਸ਼ਾਮ ਤੱਕ, ਫਿਰ ਕੱਲ ਦੱਸ ਦਾਂਗਾ।
ਇਹ ਚੇਤਾਵਨੀ ਹੈ ਮੈਡਮ ਨੂੰ?
ਖੁੱਲ ਕੇ ਚੇਤਾਵਨੀ ਹੈ, ਕੋਈ ਲਿਹਾਜ਼ ਨਹੀਂ ਤੇ ਵਿਦ ਪ੍ਰੂਫ ਤੁਹਾਨੂੰ ਮੈਂ ਦੱਸੂਗਾ ਭਾਜੀ ਇਹ ਚੀਜ਼ਾਂ ਤੇ ਇਹ ਬੰਦੇ ਜੇ ਬਾਈ ਨੇਮ ਦੇ ਦੂੰਗਾ ਸਾਰਾ।
ਰੰਧਾਵਾ ਸਾਹਿਬ ਨੇ ਵੀ ਨੋਟਿਸ ਭੇਜਿਆ, ਲੀਗਲ ਨੋਟਿਸ।
ਮੈਂ ਵੀ ਭੇਜ ਰਿਹਾ ਭਾਜੀ।
ਆਂਦੇ 7 ਦਿਨ ਦੇ ਵਿੱਚ ਮਾਫੀ।
ਮੈਂ ਵੀ ਭਾਜੀ ਡੈਫਾਮੇਸ਼ਨ ਦਾ ਕੇਸ ਪਾਣਾ।
ਤੇ ਜੇ ਮਾਫੀ ਦਾ ਦੌਰ ਸ਼ੁਰੂ ਹੁੰਦਾ ਤਾਂ ਮਾਫੀਆਂ ਵੀ ਮਿਲ ਹੀ ਜਾਂਦੀਆਂ। ਪਹਿਲਾਂ ਵੀ ਮਨਾ ਲਿਆ ਨੇ ਸਿੱਧੂ ਸਾਹਿਬ ਨੂੰ ਤਾਂ ਬੜੀ ਵਾਰ ਮਨਾਇਆ
ਭਾਜੀ, ਹੁਣ ਮਾਫੀ ਨਹੀਂ ਮਿਲਣੀ ਬਾਈ ਜੀ।
ਮਨਾ ਲਿਆ ਤਾਂ ਉੱਪਰ ਲੀਡਰਸ਼ਿਪ ਨਾਲ।
ਕਿਸੇ ਨੇ ਨਹੀਂ ਮਨਾਉਣਾ।
ਉਹ ਕਹਿੰਦੇ ਸਾਡੀ ਉੱਪਰਲੀ ਲੀਡਰਸ਼ਿਪ ਨਾਲ ਪੂਰੀ ਗੱਲਬਾਤ।
ਕਿਸੇ ਨੇ ਨਹੀਂ ਮਨਾਉਣਾ। ਕਿਸੇ ਨੇ ਨਹੀਂ ਮਨਾਉਣਾ, ਮੈਨੂੰ ਪੁੱਛ ਲਓ, ਕਿਸੇ ਨੇ ਨਹੀਂ ਮਨਾਉਣਾ।
ਉਹਦੇ ਹੁਣ ਅੱਜ ਵੀ ਮੈਂ ਬਿਆਨ ਸੁਣ ਰਿਹਾ ਸੀ ਮੈਡਮ ਸਿੱਧੂ ਦਾ, ਆਂਦੇ ਸਾਡੀ ਤਾਂ ਉੱਪਰ ਗੱਲ ਹੋ ਰਹੀ, ਆਪਾਂ ਇਹਨਾਂ ਨੂੰ ਨਹੀਂ ਜਾਣਦੇ।
ਭਾਜੀ, ਉੱਤੇ ਵਾਲਿਆਂ ਨੇ ਇਹਨਾਂ ਨੂੰ ਕੀ ਕਹਿਣਾ? ਉੱਤੇ ਵਾਲਿਆਂ ਦੀ ਪਾਰਟੀ ਨਹੀਂ, ਪਾਰਟੀ ਤਾਂ ਉਹਨਾਂ ਦੀ ਹੈ।
ਪਰ ਪ੍ਰਿਯੰਕਾ ਗਾਂਧੀ ਨਾਲ ਬੜੀ ਨੇੜਤਾ।
ਮੇਰੀ ਗੱਲ ਦੱਸੋ। ਉਹ ਕੱਖ ਨਹੀਂ ਕੱਢਦਾ ਨਹੀਂ ਨੇੜਤਾ, ਫਿਰ ਨੇੜਤਾ ਫਿਰ ਸਸਪੈਂਡ ਹੋ ਗਏ ਨਾ। ਨੇੜਤਾ ਕਿੱਥੇ ਰਹਿ ਗਈ? ਖਤਮ ਹੋ ਗਿਆ ਕੰਮ।
ਹੁਣ ਕੀ ਸਮਝਦੇ ਹੋ, ਪਾਰਟੀ ਬੀਜੇਪੀ 'ਚ ਜਾਣ ਦੀ ਤਿਆਰੀ ਹੈ ਇਹਨਾਂ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਨਾਲ ਵੀ ਨੇੜਤਾ ਹੈ?
ਬਾਈ ਜੀ, ਬੀਜੇਪੀ 'ਚ ਜਾਣਗੇ, ਜੋ ਕਰਾ ਰਹੀ ਬੀਜੇਪੀ ਕਰਾ ਰਹੀ ਹੈ।
ਮਜੀਠੀਏ ਨਾਲ ਵੀ ਤਾਂ ਜੱਫੀਆਂ ਪਾ ਲਈਆਂ ਸੀ ਸਿੱਧੂ ਸਾਹਿਬ ਨੇ।
ਉਹ ਯਾਰ, ਤੂੰ ਗਾਲਾਂ ਕੱਢਦੇ ਮੇਰੇ ਵੀਰ ਉਹਨਾਂ ਨੂੰ, ਸ਼ਾਮੀ ਤੇਰੇ ਕੋਲ ਜੱਫੀਆਂ ਪਾ ਲੈਣਗੇ। ਉਹਨਾਂ ਨੇ ਕਿਹੜੀ ਗੱਲ ਹੈ? ਉਹਨਾਂ ਦੇ ਟੱਬਰ ਦਾ ਕੋਈ ਨਹੀਂ ਹੈ। ਉੱਤੋਂ ਬੋਲ ਰਿਹਾ ਸਵੇਰੇ ਸ਼ਾਮੀ, ਕਿੱਥੋਂ ਬੋਲਦੇ, ਉਹਨਾਂ ਨੇ ਕੋਈ ਗੱਲ ਨਹੀਂ ਹੈ।
ਠੀਕ ਹੈ।
ਮਜੀਠੀਆ ਨੂੰ ਵੀ ਉਹਨਾਂ ਨੇ ਮਿੰਟ 'ਚ ਪਹਿਲਾਂ ਪੱਟ ਤੇ ਥਾਪੀ ਮਾਰ ਕੇ, ਆ ਜਾ ਮਜੀਠੀਆ। ਬਾਅਦ 'ਚ ਸ਼ਾਮੀ ਜੱਫੀ ਪਾ ਲਈ, ਉੱਠ ਉੱਠ ਜੱਫੀ ਪਾ। ਅਜੀਤ ਅਖਬਾਰ ਦਾ ਹੀ ਪ੍ਰੋਗਰਾਮ ਸੀ।
ਦੁਰ ਲਾਹਨਤ ਇਹੋ ਜਿਹੇ ਬੰਦੇ ਦੇ। ਕਦੀ ਜ਼ਿੰਦਗੀ 'ਚ ਨਹੀਂ ਇਹੋ ਜਿਹੇ ਬੰਦੇ ਨੂੰ, ਜਿਹੜਾ ਬੰਦਾ ਕਿਰਦਾਰ ਵਾਲਾ, ਕਾਹਦਾ ਕਿਰਦਾਰ ਇਹਦਾ? ਕੱਖ ਨਹੀਂ।
ਠੀਕ ਹੈ, ਬਹੁਤ ਬਹੁਤ ਧੰਨਵਾਦ ਜੀ।
ਹੋਰ ਬਾਈ ਜੀ।
ਤਾਂ ਇਹ ਨੇ ਮਿੱਠੂ ਮੈਦਾਨ ਜੀ, ਜਿਹੜੇ ਕਿ ਸਿੱਧੂ ਪਰਿਵਾਰ ਦੇ ਬਹੁਤ ਨੇੜੇ ਵੀ ਰਹੇ ਨੇ ਅਤੇ ਇਸ ਵੇਲੇ ਕਾਂਗਰਸ ਪਾਰਟੀ ਦੇ ਸ਼ਹਿਰੀ ਪ੍ਰਧਾਨ ਵੀ ਨੇ। ਮੈਡਮ ਸਿੱਧੂ ਦੇ ਇੱਕ ਬਿਆਨ ਨੇ ਜਿਹੜਾ ਰਾਜਨੀਤੀ ਦੇ ਵਿੱਚ ਬਵਾਲ ਲਿਆਂਦਾ ਹੈ, ਉਸ ਤੋਂ ਬਾਅਦ ਜਿਹੜੀ ਹਲਚਲ ਹੁੰਦੀ ਵੀ ਤੇਜ਼ ਹੋਈ ਨਜ਼ਰ ਆ ਰਹੀ ਹੈ।
ਹਾਂਜੀ, ਬੋਲੋ।
ਪਰ ਉੱਥੇ ਹੀ ਜਿਹੜੇ ਉਹਨਾਂ ਦੇ ਚਾਹਣ ਨੇੜੇ ਵਾਲੇ ਸੀ, ਉਹਨਾਂ ਦਾ ਇਹੀ ਕਹਿਣਾ ਹੈ ਕਿ ਹੁਣ ਸਿੱਧੂ ਜੋੜਾ ਹੈ ਜਿਹੜਾ ਬੀਜੇਪੀ ਵਿੱਚ ਜਾਣ ਦੀ ਤਿਆਰੀ ਦੇ ਵਿੱਚ ਹੈ, ਇਸ ਲਈ ਇਸ ਤਰ੍ਹਾਂ ਦੇ ਉਲਟੇ ਸਿੱਧੇ ਬਿਆਨ ਦੇ ਰਹੇ ਨੇ। ਕੈਮਰਾਮੈਨ ਅਜੇ ਦੇ ਨਾਲ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।